ਇਹ 80-81 ਦੇ ਵਿੱਚ ਜਦ ਇਹ ਫੈਕਟਰੀ ਲੱਗੀ ਹੈ ਜੀ ਇੱਥੇ, ਇਹ ਸਾਡੇ ਬਿਲਕੁਲ ਸਾਹਮਣੇ ਆ। ਉਹ ਫੈਕਟਰੀ ਤੋਂ ਬਾਅਦ ਇਹਨਾਂ ਨੇ ਬੋਰ, ਜਦ ਕਾਫੀ ਚਿਰ ਤੋਂ ਬਾਅਦ ਇਹਨਾਂ ਨੂੰ ਲਾਲਚ ਹੋ ਗਿਆ, ਇਹਨਾਂ ਨੇ ਕੀ ਕਰਿਆ, ਟੋਆ ਪੱਟ ਕੇ ਕਿਨਾਂ ਵਿੱਚ ਬੋਰ ਕਰਕੇ 200 ਫੁੱਟ ਪਾਣੀ ਸਿੱਟਦੇ ਰਹੇ। ਆਹ ਮੇਰੇ ਕੋਲ ਨੇ ਫਸਲਾਂ, ਫਸਲਾਂ ਫੂਕ ਦਿੰਦੇ ਸੀ। ਜਦ ਇਹਦੇ ਕੋਲ ਅਸੀਂ ਜਾਂਦੇ ਸੀ ਤੇ ਇਹੀ ਗੱਲ ਕਹਿੰਦੇ ਸੀ ਵੀ ਭਾਈ ਇਹ ਫਸਲਾਂ ਜਿਹੜੀਆਂ ਨੇ ਕਿ ਨਾ, ਤਾਂ ਇਹਨਾਂ ਨੂੰ ਮੁਆਵਜ਼ਾ ਦੇ ਕੇ ਰਫਾ ਦਫਾ ਕਰ ਦਿੰਦਾ ਸੀ। ਇਹ ਤਾਂ ਜਦ ਮੇਰਾ ਭਾਈ ਦੇ ਜਰਾ ਇਹ ਦੋ ਡੈਥ ਹੋ ਗਈ, ਇਹ ਉਹੀ ਪਾਣੀ ਪੀ ਲਿਆ ਕਰਨ। ਜਦ ਅਸੀਂ ਨੇ ਚੈੱਕ ਕਰਿਆ ਉਹ ਵੀ ਇਹ ਕਾਰਨ ਕੀ ਆ, ਡਾਕਟਰ ਸਾਹਿਬ ਨੂੰ ਪੁੱਛਿਆ, ਉਹ ਕਹਿੰਦਾ ਬਾਈ ਤੁਹਾਡੇ ਕੋਲ ਪਾਣੀ ਦੇ ਪੀਣ ਵਾਲੇ ਤੇ ਗੁਰਦੇ ਖਤਮ ਹੋ ਗਏ। ਆਹ ਦੇਖੋ, ਛੋਟੀ ਜਿਹੀ ਉਮਰ ਦੇ ਵਿੱਚ ਮੇਰੇ ਕੋਲ ਬੈਠਾ ਮੇਰਾ ਭਤੀਜਾ, ਦੱਸੋ ਇਹਨਾਂ ਦਾ ਕੀ ਕਸੂਰ ਆ? ਇਹਦੇ ਮਾਂ-ਬਾਪ ਮਰ ਗਏ ਛੋਟੀ ਉਮਰ ਦੇ ਵਿੱਚ, ਇਹ ਦਿਹਾੜੀਆਂ ਕਰਦੇ ਫਿਰਦੇ ਨੇ ਵਿਚਾਰੇ।
ਕੀ ਪ੍ਰੋਬਲਮ ਕੀ ਹੋਈ ਸੀ ਮੰਮੀ ਡੈਡੀ ਨੂੰ ਤੁਹਾਨੂੰ?
ਉਹਨਾਂ ਦੇ ਲੀਵਰ ਤੇ ਗੁਰਦੇ ਸਾਰੇ ਖਰਾਬ ਹੋ ਗਏ ਸੀ ਪਾਣੀ ਕਾਰਨ, ਜਦ ਕਿ ਪਹਿਲਾਂ ਹੀ ਚਿੱਟਾ ਪਾਣੀ ਨਿਕਲਦਾ ਹੁੰਦਾ ਸੀ। ਉਦੋਂ ਤਾਂ ਉਹਨਾਂ ਨੂੰ ਪਤਾ ਨਹੀਂ ਹੁੰਦਾ ਸੀ, ਉਹ ਪਾਣੀ ਪੀ ਗਏ ਤੇ ਜਦ ਉਹਨਾਂ ਨੂੰ ਪਤਾ ਲੱਗਿਆ ਵੀ ਸਾਨੂੰ ਬਿਮਾਰੀ ਆ, ਉਦੋਂ ਚੈੱਕ ਕਰਾਇਆ, ਇਹ ਕੈਮੀਕਲ ਵਾਲਾ ਪਾਣੀ ਚੈੱਕ ਕਰਾਇਆ, ਇਹ 'ਚ ਨੁਕਸ ਨਿਕਲਿਆ।
ਉਹ ਤਾਂ ਆਪਣੇ ਬੱਚਿਆਂ ਵਾਸਤੇ ਕਮਾ ਕੇ ਆਪਣਾ ਚੰਗਾ ਪੈਸਾ ਇਕੱਠਾ ਕਰਕੇ ਲੈ ਗਏ ਔਰ ਦੂਸਰੇ ਬੱਚਿਆਂ ਨੂੰ ਫਾਂਸੀ ਦੇ ਗਏ।
ਜਿਹੜੇ ਆਪਣੇ ਰਾਜਨੀਤਿਕ ਲੋਕ ਨੇ ਕਿ ਨਾ, ਇਹ ਵਪਾਰ ਕਰਨ ਲੱਗ ਗਏ। ਪਹਿਲਾਂ ਇਹ ਸੇਵਾ ਕਰਦੇ ਹੁੰਦੇ ਸੀ। ਜਿੰਨੀਆਂ ਫੈਕਟਰੀਆਂ ਲੱਗ ਰਹੀਆਂ ਨੇ, ਸਾਰਿਆਂ 'ਚ ਰਾਜਨੀਤਿਕ ਲੋਕਾਂ ਦਾ ਸ਼ੇਅਰ ਹੁੰਦਾ। ਜਿਹੜੀ ਇਹ ਰੰਗ ਵਾਲੀ ਉਰੇ ਮਠਾੜੂ ਕੈਮੀਕਲ ਫੈਕਟਰੀ ਲੱਗੀ ਆ, ਇਹਨਾਂ ਦਾ ਪਹਿਲਾਂ ਹੀ ਕੰਮ ਕੈਮੀਕਲ ਦਾ ਸੀ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ, ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ ਦੇ ਪਿੰਡ ਆਲੋ ਅਰਖ ਦੀ ਜ਼ਮੀਨ ਦੇ ਵਿੱਚ ਮੌਜੂਦ ਹਾਂ। ਆਲੋ ਅਰਖ ਦਾ ਜਿਹੜਾ ਏਰੀਆ, ਉੱਥੇ ਮੌਜੂਦ ਹਾਂ, ਕਿਉਂਕਿ ਉੱਥੇ ਤੁਹਾਨੂੰ ਇੱਕ ਵੱਡੀ ਖਬਰ ਦਿਖਾਵਾਂਗੇ। ਜਦੋਂ ਗੱਲਬਾਤ ਹੁੰਦੀ ਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਫੈਕਟਰੀਆਂ ਨੇ ਤਾਂ ਉਹ ਕੈਮੀਕਲ ਵਾਲਾ ਪਾਣੀ ਧਰਤੀ 'ਚ ਪਾਉਂਦੀਆਂ ਨੇ, ਪਰ ਫੈਕਟਰੀ ਮਾਲਕ ਨਹੀਂ ਮੰਨਦੇ। ਉਹ ਕਹਿੰਦੇ ਨੇ ਕਿ ਸਾਡਾ ਪਾਣੀ ਟਰੀਟ ਹੁੰਦਾ, ਟਰੀਟ ਹੋਣ ਤੋਂ ਬਾਅਦ ਅਸੀਂ ਜਿੱਥੇ ਵੀ ਸੁੱਟਦੇ ਹਾਂ ਉੱਥੇ ਸੁੱਟਦੇ ਹਾਂ, ਸਾਡੇ ਪਾਣੀ ਦਾ ਕੋਈ ਨੁਕਸਾਨ ਨਹੀਂ। ਪਰ ਪਿੰਡ ਆਲੋ ਅਰਖ ਵਿਖੇ ਅਜਿਹੀਆਂ ਤਸਵੀਰਾਂ ਦਿਖਾਵਾਂਗੇ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਇੱਕੋ ਲਖਤ ਡਰ ਵੀ ਜਾਵੋਗੇ, ਕਿਉਂਕਿ ਇੰਨੀਆਂ ਭਿਆਨਕ ਤਸਵੀਰਾਂ ਨੇ। ਤਸਵੀਰ ਦਿਖਾਵਾਂਗੇ ਪਿੰਡ ਆਲੋ ਅਰਖ ਦੀ ਮੋਟਰ ਦੀਆਂ ਤਸਵੀਰਾਂ, ਮੋਟਰ 'ਚੋਂ ਪਾਣੀ ਕਿਵੇਂ ਦਾ ਆ ਰਿਹਾ। ਦੇਖੋ ਕਿ ਇਹ ਮੋਟਰ ਆ, ਖੇਤ 'ਚ ਲੱਗੀ ਹੋਈ ਆ, ਇਹਦੇ ਵਿੱਚੋਂ ਪਾਣੀ ਪੂਰੀ ਤਰ੍ਹਾਂ ਲਾਲ ਆ ਰਿਹਾ, ਲਾਲ ਪਾਣੀ ਕੈਮੀਕਲ ਵਾਲਾ। ਇਹ ਕਿਉਂ ਆ ਰਿਹਾ? ਕਿਉਂਕਿ ਬਿਲਕੁਲ ਇਹਦੇ ਨਜ਼ਦੀਕ ਇੱਕ ਫੈਕਟਰੀ ਲੱਗੀ ਹੋਈ ਸੀ। ਉਹ ਫੈਕਟਰੀ ਕੈਮੀਕਲ ਵਾਲਾ ਪਾਣੀ ਧਰਤੀ ਦੇ ਨੀਚੇ ਸੁੱਟਦੀ ਸੀ, ਯਾਨੀ ਕਿ ਨੀਚੇ ਪਾਣੀ ਜਾਂਦਾ ਸੀ। ਉਸ ਤੋਂ ਬਾਅਦ ਜਿਹੜੀ ਨੀਚੇ ਧਰਤੀ ਦਾ ਪੱਤਣ ਸੀ, ਉਸ ਦੇ ਵਿੱਚ ਪਾਣੀ ਅਜਿਹਾ ਚਲਿਆ ਗਿਆ ਕਿ ਇਹ ਮੋਟਰ ਤਕਰੀਬਨ ਦੱਸਿਆ ਜਾ ਰਿਹਾ। ਬਾਕੀ ਮਾਲਕ ਨਾਲ ਗੱਲ ਵੀ ਕਰਾਂਗੇ ਕਿ 20-25 ਸਾਲ ਤੋਂ ਐਵੇਂ ਦਾ ਲਾਲ ਪਾਣੀ ਕੱਢ ਰਹੀ ਆ ਲਗਾਤਾਰ, ਜਿਹੜਾ ਖੇਤਾਂ ਨੂੰ ਉਹ ਲਾਲ ਪਾਣੀ ਲੱਗ ਰਿਹਾ, ਕੈਮੀਕਲ ਵਾਲਾ ਪਾਣੀ। ਹੈਰਾਨੀਜਨਕ ਖੁਲਾਸੇ ਨੇ ਇਹ ਕਿ ਕਿੰਨਾ ਖਤਰਨਾਕ ਪਾਣੀ ਹੋ ਸਕਦਾ ਹੈ ਜਿਸ ਦਾ ਰੰਗ ਲਾਲ ਆ। ਅਤੇ ਉਸ ਤੋਂ ਬਾਅਦ ਪੋਲਿਊਸ਼ਨ ਬੋਰਡ ਮਹਿਕਮੇ ਨੂੰ ਪਤਾ, ਪੰਜਾਬ ਸਰਕਾਰ ਨੂੰ ਪਤਾ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਪਤਾ ਕਿ ਐਵੇਂ ਦਾ ਪਾਣੀ ਆ ਰਿਹਾ। ਉਸ ਤੋਂ ਬਾਅਦ ਜਿਹੜੇ ਇੱਥੇ ਦੇ ਮਾਲਕ ਨੇ, ਮੋਟਰ ਦੇ ਮਾਲਕ ਨੇ, ਪਿੰਡ ਆਲੋ ਅਰਖ ਦੇ ਸਾਬਕਾ ਫੌਜੀ ਨੇ, ਗੱਲਬਾਤ ਵੀ ਉਹਨਾਂ ਨਾਲ ਕਰਾਂਗੇ ਕਿ ਐਵੇਂ ਦਾ ਭਿਆਨਕ ਪਾਣੀ ਆ ਇਹ, ਪਰ ਸਾਡਾ ਕੋਈ ਇੰਤਜ਼ਾਮ ਨਹੀਂ ਹੋਇਆ, ਸਾਡਾ ਨੁਕਸਾਨ ਹੋ ਗਿਆ। ਉਹ ਇੱਥੋਂ ਤੱਕ ਕਹਿ ਰਹੇ ਨੇ ਕਿ ਮੇਰੇ ਭਰਾ ਦੀ ਮੌਤ ਹੋ ਚੁੱਕੀ ਹੈ ਪਾਣੀ ਨਾਲ, ਮੇਰੀ ਭਰਜਾਈ ਦੀ ਮੌਤ ਹੋ ਚੁੱਕੀ ਆ। ਸੋ ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਮੌਜੂਦ ਨੇ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਕਿਸ ਤਰੀਕੇ ਨਾਲ ਇਹ ਪਾਣੀ ਖੇਤਾਂ ਦੇ ਵਿੱਚ ਲੱਗ ਰਿਹਾ, ਮੋਟਰ ਦੇ ਵਿੱਚੋਂ ਲਾਲ ਪਾਣੀ ਨਿਕਲ ਰਿਹਾ। ਸੋ ਗੱਲਬਾਤ ਕਰਾਂਗੇ, ਕੁਲਵਿੰਦਰ ਸਿੰਘ ਨੇ, ਸਾਬਕਾ ਫੌਜੀ, ਸਾਡੇ ਨਾਲ ਮੌਜੂਦ ਨੇ। ਕੁਲਵਿੰਦਰ ਜੀ, ਤੁਸੀਂ ਸਾਬਕਾ ਫੌਜੀ ਹੋ, ਪਹਿਲਾਂ ਚਲੋ ਡਿਊਟੀ ਵੀ ਕੀਤੀ ਆ, ਇਹ ਸਾਰੀ ਡਿਟੇਲ ਦੱਸੋ ਵੀ ਕਦੋਂ ਤੋਂ ਪਾਣੀ ਇਹ ਇੰਨਾ ਖਤਰਨਾਕ ਤੁਹਾਡੀ ਜ਼ਮੀਨ ਚੋਂ, ਤੁਹਾਡੀ ਮੋਟਰ ਚੋਂ ਨਿਕਲ ਰਿਹਾ?
ਇਹ 80-81 ਦੇ ਵਿੱਚ ਜਦ ਇਹ ਫੈਕਟਰੀ ਲੱਗੀ ਹੈ ਜੀ ਇੱਥੇ, ਇਹ ਸਾਡੇ ਬਿਲਕੁਲ ਸਾਹਮਣੇ ਆ, ਸਾਡੇ ਵਿੱਚ ਵਿੱਚ ਸੜਕ ਪੈਂਦੀ ਆ, ਉਹਦੇ ਬਿਲਕੁਲ ਸਾਹਮਣੇ ਫੈਕਟਰੀ ਲੱਗੀ ਹੋਈ ਆ ਇਹ। ਉਦੋਂ ਇਹ ਫੈਕਟਰੀ ਦੀ ਜਦ ਕੈਮੀਕਲ ਦੀ ਮਠਾੜੂ ਕੈਮੀਕਲ ਲਾ ਕੇ ਗਿਆ ਸੀ ਇਹ ਫੈਕਟਰੀ ਨੂੰ। ਉਦੋਂ ਬਾਅਦ ਇਹਨਾਂ ਨੇ ਕੀ ਕਰਿਆ ਜੀ, ਉਹ ਫੈਕਟਰੀ ਤੋਂ ਬਾਅਦ ਇਹਨਾਂ ਨੇ ਬੋਰ ਜਦ ਕਾਫੀ ਚਿਰ ਤੋਂ ਬਾਅਦ ਇਹਨਾਂ ਨੂੰ ਲਾਲਚ ਹੋ ਗਿਆ, ਇਹਨਾਂ ਨੇ ਕੀ ਕਰਿਆ, ਟੋਆ ਪੱਟ ਕੇ ਕਿਨਾ ਵਿੱਚ ਬੋਰ ਕਰਕੇ 200 ਫੁੱਟ ਪਾਣੀ ਸਿੱਟਦੇ ਰਹੇ, ਜਦੋਂ ਕਿ ਪਾਣੀ ਦਾ ਲੈਵਲ ਆ ਜਿਹੜਾ ਕਿ ਨਾ ਉਹ ਸਾਰੀ 100 ਫੁੱਟ 60 ਫੁੱਟ ਪਾਣੀ ਹੁੰਦਾ ਸੀ। ਉਦੋਂ ਪਾਣੀ ਚਿੱਟੇ ਆਉਂਦੇ ਤੇ ਜਿਹੜਾ ਵੀ ਇੱਥੇ ਜਿਹੜੇ ਚਿੱਟੇ ਪਾਣੀ ਆਉਂਦੇ ਤੇ ਲਵੇ ਲਵੇ ਸਾਨੂੰ ਕੋਈ ਨਹੀਂ ਪਤਾ ਲੱਗਦਾ ਸੀ। ਉਦੋਂ ਬਾਅਦ ਆਹ ਦੇਖੋ ਤੁਹਾਡੇ ਸਾਹਮਣੇ ਕਿ ਨਾ ਇਹ ਫਸਲਾਂ ਵੀ ਫੂਕ ਦਿੰਦਾ ਸੀ। ਆਹ ਮੇਰੇ ਕੋਲ ਨੇ ਫਸਲਾਂ, ਫਸਲਾਂ ਫੂਕ ਦਿੰਦੇ ਸੀ। ਜਦ ਇਹਦੇ ਕੋਲ ਅਸੀਂ ਜਾਂਦੇ ਸੀ ਤੇ ਇਹੀ ਗੱਲ ਕਹਿੰਦੇ ਸੀ ਵੀ ਭਾਈ ਇਹ ਫਸਲਾਂ ਜਿਹੜੀਆਂ ਨੇ ਕਿ ਨਾ, ਤਾਂ ਇਹਨਾਂ ਨੂੰ ਮੁਆਵਜ਼ਾ ਦੇ ਕੇ ਰਫਾ ਦਫਾ ਕਰ ਦਿੰਦਾ ਸੀ।
ਬਿਲਕੁਲ। ਵੈਸੇ ਕੁਲਵਿੰਦਰ ਜੀ, ਇਹ ਫੈਕਟਰੀ ਕਾਹਦੀ ਸੀ, ਕੀ ਬਣਦਾ ਸੀ ਇੱਥੇ, ਕਿਵੇਂ ਦੀ ਫੈਕਟਰੀ ਸੀ?
ਇਹ ਕੈਮੀਕਲ ਬਣਦਾ ਸੀ ਫੈਕਟਰੀ ਦਾ, ਕੈਮੀਕਲ ਰੰਗਾਂ 'ਚ ਪੈਂਦਾ ਜਿਹੜਾ ਸਮਾਨ ਕਹਿੰਦਾ ਪਾਊਡਰ ਜਿਹਾ, ਉਹ ਬਣਦਾ ਸੀ ਜੀ। ਉਹਦਾ ਜੋ ਮਟੀਰੀਅਲ ਬਚਦਾ ਸੀ ਉਹ ਧਰਤੀ 'ਚ ਇਹ ਵਿੱਚ ਰੱਖਦੇ ਪਾ ਦਿੰਦੇ ਸੀ, ਜਿਹਦੇ ਕਾਰਨ ਕਿ ਨਾ ਇਹ ਜਿਹੜਾ ਤਾਂ 200 ਫੁੱਟ ਥੱਲੇ ਜਦੋਂ ਸਾਡਾ ਲੈਵਲ ਸਾਨੂੰ ਨਹੀਂ ਸੀ ਪਤਾ ਲੱਗਿਆ। ਇਹ ਤਾਂ ਜਦ ਮੇਰਾ ਭਾਈ ਦੇ ਜਦ ਇਹ ਦੋ ਡੈਥ ਹੋ ਗਈ, ਇਹ ਉਹੀ ਪਾਣੀ ਪੀ ਲਿਆ ਕਰਨ। ਜਦ ਅਸੀਂ ਨੇ ਚੈੱਕ ਕਰਿਆ ਉਹ ਵੀ ਇਹ ਕਾਰਨ ਕੀ ਆ, ਡਾਕਟਰ ਸਾਹਿਬ ਨੂੰ ਪੁੱਛਿਆ, ਉਹ ਕਹਿੰਦਾ ਬਾਈ ਤੁਹਾਡੇ ਕੋਲ ਪਾਣੀ ਦੇ ਪੀਣ ਵਾਲੇ ਤੇ ਗੁਰਦੇ ਖਤਮ ਹੋ ਗਏ, ਸ਼ਰਾਬ ਸ਼ਰੂਬ ਪੀਂਦਾ ਹੋਊਗਾ। ਮੈਂ ਕਿਹਾ ਜੀ ਸ਼ਰਾਬ ਨਹੀਂ, ਇਹ ਕੰਮ ਕੁਮ ਕਰਦੇ ਤੇ ਉਹਨਾਂ ਨਾਲ ਇਹ ਗੁਰਦੇ ਖਤਮ ਹੋ ਗਏ। ਉਹਨਾਂ ਦੀ 40-40 ਸਾਲ ਉਮਰ ਸੀ ਸਾਰੀ, ਮੈਂ ਫੌਜ 'ਚ ਹੁੰਦਾ ਸੀ, ਉਹਨਾਂ ਦੀ ਡੈਥ ਹੋ ਗਈ।
ਅੱਛਾ, ਖੇਤੀਬਾੜੀ ਤੁਹਾਡੇ ਭਰਾ ਤੇ ਮਤਲਬ ਭਰਾ ਕਰਦੇ ਸੀ, ਭਰਜਾਈ ਤੁਹਾਡੀ ਇੱਥੇ ਆਉਂਦੇ ਸੀ, ਯਾਨੀ ਕਿ ਇਹ ਪਾਣੀ ਪੀਂਦੇ ਸੀ ਉਦੋਂ?
ਹਾਂ ਹਾਂ, ਇਹ ਪਾਣੀ ਪੀਂਦੇ ਸੀ ਉਦੋਂ, ਪਾਣੀ ਦਾ ਜਿਹੜਾ ਲਾਲ ਘੱਟ ਸੀ। ਇਹ ਜਦ ਮੈਂ 99 ਦੇ ਵਿੱਚ ਆਇਆ, ਮੈਂ ਬੋਰ ਡੂੰਘੇ ਕਰਾਏ ਨੇ, ਡੂੰਘੇ ਕਰਾਉਣ ਤੋਂ ਬਾਅਦ ਇਦਾਂ ਦਾ ਲਾਲ ਪਾਣੀ ਚੱਲ ਰਿਹਾ ਜੀ।
ਠੀਕ ਹੈ, ਜਦੋਂ ਤੁਸੀਂ 200-250 ਪੱਤਣ ਵਾਲਾ ਬੋਰ ਕਰਾਇਆ, ਯਾਨੀ ਕਿ 250 ਫੁੱਟ ਬੋਰ ਹੋਇਆ ਹੋਣਾ।
ਹਾਂਜੀ ਹਾਂਜੀ, ਜਦ 200-250 ਫੁੱਟ ਬੋਰ ਕਰਾਇਆ ਸੀ ਨੇ ਕਿ ਨਾ ਮੈਂ ਪੈਨਸ਼ਨ ਆ ਕੇ ਕਿ ਨਾ ਜਦ ਜਿਹੜੇ ਪਾਣੀ ਥੱਲੇ ਚਲੇ ਗਏ, ਜਦ ਅਸੀਂ ਨੇ ਇਹ ਪਾਣੀ 200 ਫੁੱਟ ਲਿਆ ਪਾਣੀ ਅਸੀਂ ਨੇ, ਇਹ ਲਾਲ ਪਾਣੀ ਆ ਗਿਆ। ਫਿਰ ਅਸੀਂ ਨੇ ਪਤਾ ਕਰਿਆ, ਫਿਰ ਭੱਜੇ ਨੱਠੇ ਅਸੀਂ ਫੈਕਟਰੀ ਵਾਲੇ ਨੂੰ ਗਿਆ, ਉਹ ਤਾਂ ਵੇਚ ਬੂਚ ਕੇ ਲੰਘ ਗਿਆ ਇੱਥੋਂ ਫੈਕਟਰੀ ਵਾਲਾ।
ਫੈਕਟਰੀ ਬੰਦ ਹੋ ਗਈ ਸੀ ਜਦੋਂ ਇਹ ਬੋਰ ਕਰਾਇਆ ਤੁਸੀਂ ਪਾਣੀ?
ਹਾਂ, ਉਦੋਂ ਬਾਅਦ ਰੌਲਾ ਪੈ ਗਿਆ, ਉਹਨੂੰ ਪਤਾ ਵੀ ਇੱਥੇ ਦਿੱਕਤ ਆਊਗੀ, ਉਹ ਵੇਚ ਬੂਚ ਕੇ ਇੱਥੋਂ ਲੰਘ ਗਿਆ। ਉਦੋਂ ਬਾਅਦ ਅਸੀਂ ਭੱਜੇ ਨੱਠੇ, ਡੀਸੀ ਨੂੰ ਦਰਖਾਸਤ ਦਿੱਤੀਆਂ, ਪਹਿਲਾਂ ਵੀ ਕਹਿੰਦੇ ਰਹੇ ਪ੍ਰਦੂਸ਼ਣ ਬੋਰਡ ਨੂੰ, ਪਰ ਇਹਨਾਂ ਨੇ ਕਿਸੇ ਨੇ ਜਾਣੀ ਨਹੀਂ ਹੈਗੀ, ਇਹ ਐਨਓਸੀ ਦਿੰਦੀ ਰਹੇ ਪ੍ਰਦੂਸ਼ਣ ਬੋਰਡ ਦਾ। ਤੇ ਪਰ ਇਹਨਾਂ ਨੇ ਜਿਹਦਾ ਹੁਣ ਜਿਹੜੇ ਮੇਰੇ ਭਾਈ ਆ, ਆਹ ਦੇਖੋ ਛੋਟੀ ਜਿਹੀ ਉਮਰ ਦੇ ਵਿੱਚ ਮੇਰੇ ਕੋਲ ਬੈਠਾ ਮੇਰਾ ਭਤੀਜਾ, ਦੱਸੋ ਇਹਨਾਂ ਦਾ ਕੀ ਕਸੂਰ ਆ? ਇਹਦੇ ਮਾਂ-ਬਾਪ ਮਰ ਗਏ ਛੋਟੀ ਉਮਰ ਦੇ ਵਿੱਚ, ਇਹ ਦਿਹਾੜੀਆਂ ਕਰਦੇ ਫਿਰਦੇ ਨੇ ਵਿਚਾਰੇ। ਨਾ 2 ਕਿੱਲੇ ਦੇ ਵਿੱਚ ਫਸਲ ਹੋਵੇ, ਹੁਣ ਜਿਹੜੀ ਫਸਲ ਹੁੰਦੀ ਆ ਉਹ 50% ਝਾੜ ਦਿੰਦੀ ਆ। ਵੀ ਸਾਡਾ, ਮੈਂ ਸਰਕਾਰ ਨੂੰ ਇਹੀ ਗੱਲ ਕਰਦਾ ਵੀ ਇਹ ਬੱਚੇ ਦਾ ਹੀਲਾ ਕਰੋ ਜਾਂ ਸਾਡੇ ਪਾਣੀ ਦਾ ਲਵੇ ਨਹਿਰ ਜਾਂਦੀ ਆ ਉਹਦਾ ਹੀਲਾ ਕੀਤਾ ਜਾਵੇ। ਵੀ ਸਾਨੂੰ ਘੱਟੋ ਘੱਟ ਹੁਣ ਕਦੇ ਕਹਿੰਦੇ ਨੇ ਜੀ ਅਸੀਂ ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰਦੇ ਹਾਂ ਕਦੇ, ਉਹਦਾ ਸਾਨੂੰ ਕੀ ਫਾਇਦਾ?
ਨਹੀਂ, ਜਾਣੀ ਕਿ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਪੋਲਿਊਸ਼ਨ ਬੋਰਡ ਨੂੰ ਸਭ ਕੁਝ ਪਤਾ, ਜੋ ਕੁਝ ਚੱਲ ਰਿਹਾ, ਜੋ ਪਾਣੀ ਨਿਕਲ ਰਿਹਾ, ਸਾਰੇ ਸੈਂਪਲ ਸੁੰਪਲ ਗਏ ਹੋਏ ਨੇ।
ਇਹ ਸਾਰਾ ਜੀ ਸੈਂਪਲ ਇਹਨਾਂ ਨੂੰ 15 25 ਸਾਲ ਹੋ ਗਏ ਸੈਂਪਲ ਇਹ ਲੈਂਦਿਆਂ ਨੂੰ, ਇੱਥੇ ਕੋਈ ਕਾਰਵਾਈ ਨਹੀਂ, ਉਹਦਾ ਨਿਚੋੜ ਜ਼ੀਰੋ ਹੀ ਆਇਆ। ਵੀ ਹੁਣ ਵੀ ਅਸੀਂ ਇਹ ਕਹਿੰਦੇ ਆ ਵੀ ਸਾਡੇ ਜਿਹੜੇ ਮੇਰੇ ਫਾਦਰ ਦੀ ਉਮਰ ਲੰਘ ਗਈ, ਮੇਰੀ ਲੰਘਣ ਵਾਲੀ ਆ, ਅੱਜ ਤੋਂ ਬਾਅਦ ਆਹ ਬੱਚਿਆਂ ਦਾ ਕੀ ਹੋਊਗਾ? ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਸਾਰੀਆਂ ਖਤਮ ਹੋ ਰਹੀਆਂ ਨੇ।
ਨਹੀਂ, ਤੁਹਾਡੇ ਭਰਾ ਦੀ ਤੁਸੀਂ ਗੱਲ ਕੀਤੀ ਆ ਕਿ ਉਹਨਾਂ ਦੀ ਡੈਥ ਹੋ ਗਈ, ਉਹ ਪਾਣੀ ਉਦੋਂ ਸਾਫ਼ ਸੀ, ਦੇਖਣ ਨੂੰ ਸਾਫ਼ ਸੀ, ਉਹ ਪਾਣੀ ਕੈਮੀਕਲ ਵਾਲਾ ਸੀ?
ਹਾਂ ਜੀ, ਉਹ ਜਿਹੜਾ ਪਾਣੀ ਸੀ ਕਿ ਨਾ ਉਦੋਂ ਲੈਵਲ ਉੱਪਰ ਸੀ, ਉਹਦੇ ਕਰਕੇ ਕਿ ਨਾ ਜਿਹੜਾ ਪਾਣੀ ਸੀ ਚਿੱਟਾ ਸੀ।
ਠੀਕ ਹੈ।
ਤੇ ਵਿੱਚ ਕੈਮੀਕਲ ਸੀ। ਜਦ ਅਸੀਂ ਨੇ ਚੈੱਕ ਕਰਾਇਆ, ਇਹ ਤਾਂ 99 ਦੇ ਵਿੱਚ ਜਮਾ ਕੋਕਾ ਕੋਲਾ ਵਰਗਾ ਪਾਣੀ ਨਿਕਲਿਆ।
ਠੀਕ ਹੈ।
ਤੇ ਜਦੋਂ ਅਸੀਂ ਨੇ ਇਹ ਪਾਣੀ ਚੈੱਕ ਕਰਾਇਆ, ਉਹਦੇ ਵਿੱਚ ਕੈਮੀਕਲ ਪਾਇਆ। ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਭਾਈ ਐਂ ਕਰਕੇ ਤੁਸੀਂ ਇਹ ਕੀ ਕਰਿਆ ਕੰਮ? ਜਦ ਨੂੰ ਇਹ ਆਪਣੀ ਫੈਕਟਰੀ ਬੰਦ ਬੁੰਦ ਕਰਕੇ ਕਿ ਨਾ ਭੱਜ ਗਏ। ਪ੍ਰਸ਼ਾਸਨ ਨੂੰ ਫੈਕਟਰੀ ਦੇ ਵਿੱਚ ਸਾਰਿਆਂ ਮੇਰੇ ਕੋਲ ਨੋਸਟ ਨੇ, ਅਸੀਂ ਇਹ ਲੜਦੇ ਰਹੇ ਵੀ ਹਾਂ, ਕਹਿੰਦੇ ਰਹੇ ਡੀਸੀ ਨੂੰ ਵੀ ਹੋਰ ਵੀ, ਪਰ ਇਹਨਾਂ ਨੇ ਇੱਕ ਨਹੀਂ ਜਾਣੀ ਹੈਗੀ। ਇਹ ਪੈਸੇ ਦੇ ਜ਼ੋਰ ਨਾਲ ਪ੍ਰਸ਼ਾਸਨ ਹੈ ਅਣਗਹਿਲੀ ਕਰ ਦਿੰਦਾ ਸੀ।
ਠੀਕ ਹੈ। ਬਾਕੀ ਪੋਲਿਊਸ਼ਨ ਬੋਰਡ ਨੇ ਕੀ ਦੱਸਿਆ ਤੁਹਾਨੂੰ ਕਿ ਇਹ ਪਾਣੀ ਨੂੰ ਹੱਥ ਨਾ ਲਾਓ ਜਾਂ ਪੀਣਾ ਨਹੀਂ ਜਾਂ ਫਸਲ ਚ ਲਾਉਣਾ ਜਾਂ ਨਹੀਂ ਲਾਉਣਾ, ਉਹਨਾਂ ਨੇ ਕੀ ਦੱਸੀ ਇਹ ਗੱਲਬਾਤ?
ਉਹਨਾਂ ਨੇ ਬਸ ਇਹ ਵੀ ਤੇ ਲਿਖ ਕੇ ਨੋਟਿਸ ਲਾ ਗਏ ਨੇ ਮੋਟਰਾਂ ਤੇ, ਇਹ ਕਹਿੰਦੇ ਵੀ ਪਾਣੀ ਪੀਣ ਯੋਗ ਨਹੀਂ ਹੈਗਾ। ਬਾਕੀ ਇੰਨਾ ਕਹਿ ਕੇ ਹੀ ਬਸ ਆਪਣਾ ਵਗ ਜਾਂਦੇ ਨੇ, ਸੈਂਪਲ ਲੈਣ ਲਿਆਉਂਦੇ ਨੇ। 25 ਸਾਲ ਹੋ ਗਏ ਇਹਨਾਂ ਦੇ ਸੈਂਪਲ ਚੱਕਦੇ, ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਨਾ ਸਾਨੂੰ ਕੋਈ ਇਹਦੀ ਉੱਟ ਪੁੱਟ ਮਿਲੀ ਆ।
ਬਿਲਕੁਲ। ਸੀਐਮ ਭਗਵੰਤ ਮਾਨ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਭਗਵੰਤ ਮਾਨ ਨੇ, ਉਹ ਕਹਿੰਦੇ ਨੇ ਕਿ ਮੁਸ਼ਕਲਾਂ ਨੇ ਜਿਹੜੀਆਂ ਲੋਕਾਂ ਦੀਆਂ ਉਹ ਪਹਿਲ ਤੌਰ ਤੇ ਅਸੀਂ ਸੋਲਵ ਕਰਾਂਗੇ, ਹੱਲ ਕਰਾਂਗੇ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਇਹੀ ਕਹਿਣਾ ਨਾ ਭਗਵੰਤ ਮਾਨ ਜੀ ਨੂੰ ਵੀ ਭਾਈ ਇਹ ਜਿਹੜਾ ਸਾਡਾ ਕਿ ਨਾ ਆਪਣੇ ਸੰਗਰੂਰ ਜ਼ਿਲ੍ਹੇ ਦਾ, ਤੁਸੀਂ ਵੀ ਆਪਣੇ ਸੰਗਰੂਰ ਜ਼ਿਲ੍ਹੇ ਦੇ ਆ, ਵੀ ਸਾਡਾ ਕੋਈ ਮਸਲਾ ਹੱਲ ਕਰੋ, ਵੀ ਇਹ ਕਿਵੇਂ ਨਾ ਕਿਵੇਂ ਨਹਿਰੀ ਪਾਣੀ ਲਵਾਓ। ਇਹ ਬੱਚੇ ਨੂੰ ਘੱਟੋ ਘੱਟ ਕਿ ਨਾ ਜਿਹਦਾ ਅੱਜ ਮਾਂ-ਬਾਪ ਛੋਟੀ ਉਮਰ 'ਚ ਮਰ ਗਏ, ਨਾ ਇਹ ਆਪੇ ਰੋਟੀ ਲਾਉਂਦਾ, ਆਪੇ ਹੀ ਫੈਕਟਰੀ 'ਚ ਦਿਹਾੜੀ 'ਚ ਜਾਂਦਾ। ਵੀ ਇਹੋ ਜਿਹੇ 2 ਕਿੱਲਿਆਂ 'ਚ ਕੀ ਕਰੂਗਾ ਇਹ, ਜਦੋਂ ਫਸਲ 50% ਰਹਿ ਜਾਂਦੀ ਆ?
ਉਹਦੇ ਵਿੱਚ ਵੀ ਇਹਨਾਂ ਇਦਾਂ ਕਰਕੇ ਕਿ ਨਾ ਜਿਹੜੇ ਅਸੀਂ ਦੋ ਤਿੰਨ ਬੰਦੇ ਹੈਗੇ ਆ ਵੀ ਇਹਨਾਂ ਦਾ ਸਾਡਿਆਂ ਦਾ ਹੀਲਾ ਕੀਤਾ ਜਾਵੇ। ਮੈਂ ਤਾਂ ਇਹੀ ਸਰਕਾਰ ਮੂਹਰੇ ਉਦੇਸ਼ ਕਰਦਾ, ਅਸੀਂ ਇਹ ਸਾਡੇ ਬੋਰ ਪੱਟੇ ਜਾਣਗੇ, ਸਾਨੂੰ ਡੂੰਘੇ ਬੋਰ ਕਰਾ ਕੇ ਦਿੱਤੇ ਜਾਣ ਤੇ ਜਿਹੜਾ ਕੈਮੀਕਲ ਦਾ ਪਾਣੀ ਆ ਇਹ ਅਸੀਂ ਕੈਂਸਰ ਜਿਹੀਆਂ ਬਿਮਾਰੀਆਂ ਨੂੰ ਨਾ ਬੜ੍ਹੌਤਾ ਦੇਵੇ, ਤਾਂ ਇਹ ਬੰਦ ਕੀਤੀ ਜਾਵੇ।
ਬਿਲਕੁਲ। ਵੀਰ ਜੀ, ਕੀ ਲੱਗਦਾ ਮੋਟਰ ਲਗਾਤਾਰ ਚੱਲਦੀ ਆ, ਇੰਨਾ ਪਾਣੀ ਕੱਢਦੀ ਆ, ਇਹਦਾ ਮਤਲਬ ਪੂਰੇ ਭੰਡਾਰ ਨੇ ਧਰਤੀ ਥੱਲੇ ਕੈਮੀਕਲ ਪਾਣੀ ਦੇ ਇੱਥੇ?
ਇਹ ਜਿਹੜਾ 200 ਫੁੱਟ ਵਾਲਾ ਪਾਣੀ ਆ ਜੀ, ਇਹਨਾਂ ਨੇ ਜਿੱਥੇ ਪਾਇਆ ਪਾਣੀ, ਉਹ ਪੂਰਾ ਪਾਣੀ ਖਰਾਬ ਆ, ਕਿਉਂਕਿ ਸਾਡੀ ਮੋਟਰ ਬਿਲਕੁਲ ਲਵੇ ਆ ਸੜਕ ਦੇ, ਫੈਕਟਰੀ ਦੇ ਲਵੇ, ਇੱਕ ਮੇਰੀ ਆ, ਇੱਕ ਮੇਰੇ ਚਾਚੇ ਦੀ ਆ, ਵੀ ਇਹ ਦੋਨੇ ਮੋਟਰਾਂ ਦਾ ਪਾਣੀ ਜ਼ਿਆਦਾ ਖਰਾਬ ਆ, ਬਾਕੀ ਤਾਂ ਠੀਕ ਆ।
ਠੀਕ ਹੈ। ਅੱਛਾ, ਤੁਹਾਡੀ ਦਾ ਨਹੀਂ, ਮਤਲਬ ਦੂਜੀ ਮੋਟਰ ਆ ਜਿਹੜੀ, ਉਹਦਾ ਵੀ ਪਾਣੀ ਐਵੇਂ ਆ ਲਾਲ ਪਾਣੀ?
ਹਾਂ, ਦੋ ਮੋਟਰਾਂ ਨੇ ਸਾਡੀਆਂ ਸੜਕ ਦੇ ਬਿਲਕੁਲ ਫੈਕਟਰੀ ਦੇ ਨਾਲ ਲੱਗਵੀਆਂ, ਇਹਨਾਂ ਦੋਨੇ ਮੋਟਰਾਂ ਦਾ ਪਾਣੀ ਜ਼ਿਆਦਾ ਖਰਾਬ ਆ, ਬਾਕੀ ਤਾਂ ਚੱਲਣ ਤੋਂ ਬਾਅਦ ਠੀਕ ਹੋ ਜਾਂਦੇ ਆ।
ਠੀਕ ਹੈ।
ਵੀ ਅਸੀਂ ਇਹੀ ਕਹਿਣਾ ਭਗਵੰਤ ਮਾਨ ਨੂੰ ਵੀ ਭਾਈ ਤੂੰ ਕਨਾ ਸਾਨੂੰ ਬੋਰ ਡੂੰਘੇ ਕਰਾ ਕੇ ਦੇ ਦਿਓ ਤਾਂ ਅਸੀਂ ਇਹ ਬੋਰ ਪੱਟ ਦਾਂਗੇ, ਨਹੀਂ ਤੁਸੀਂ ਪੱਟ ਦਿਓ ਵੀ, ਪਰ ਸਾਡੀ ਕੋਈ ਮਾੜੀ ਮੋਟੀ ਮਦਦ ਤਾਂ ਕੀਤੀ ਜਾਵੇ ਹੈ, ਅਸੀਂ ਬੋਰ ਕਰਾ ਸਕੀਏ। ਪਰ ਅਸੀਂ ਇਹ ਸਰਕਾਰ ਨੂੰ ਇਹੀ ਕਹਿੰਦੇ, ਸਰਕਾਰ ਦੀ ਕੋਈ ਵੱਡੀ ਗੱਲ ਨਹੀਂ ਹੈ, ਸਾਰੀ 4-5 ਲੱਖ ਦਾ ਪ੍ਰੋਜੈਕਟ ਆ, ਇਹਨੂੰ ਵਧਾ ਕੇ ਕਿਨਾ ਪ੍ਰਦੂਸ਼ਣ ਬੋਰਡ ਵਾਲੇ ਕਦੇ ਕਿਤੇ ਕੈਮੀਕਲ, ਕਦੇ ਕਿਤੇ ਕੈਮੀਕਲ ਆ ਕਰੀ ਜਾਂਦੇ ਨੇ। ਸਾਡੇ ਨੂੰ ਤਾਂ ਕੋਈ ਫਾਇਦਾ ਨਾ ਹੋਇਆ, ਸਾਡਾ ਤਾਂ ਹੀਲਾ ਕਰਿਆ ਜਾਵੇ। ਅੱਜ 25 ਸਾਲ ਹੋ ਗਏ ਸਾਨੂੰ, ਮੇਰਾ ਫਾਦਰ ਲੜਦੇ ਨੂੰ, ਮੈਨੂੰ ਹੋ ਗਿਆ, ਪਰ ਸਾਡਾ ਕੋਈ ਹੱਲ ਨਹੀਂ ਹੋਇਆ ਹੈਗਾ।
ਬਿਲਕੁਲ। ਤੁਸੀਂ ਤਾਂ ਸੰਤਾਪ ਭੋਗ ਰਹੇ ਹੋ, ਕੀ ਲੱਗਦਾ ਤੁਹਾਨੂੰ ਜਿਹੜੀਆਂ ਹੋਰ ਫੈਕਟਰੀਆਂ ਨੇ, ਸਰਕਾਰਾਂ ਨੂੰ ਉਹਨਾਂ ਤੇ ਵੀ ਗੌਰ ਕਰਨੀ ਚਾਹੀਦੀ ਹੈ, ਕਿਤੇ ਉਹ ਏਰੀਏ 'ਚ ਪਾਣੀ ਸੁੱਟੀ ਜਾਣ, ਪੂਰੇ ਪੰਜਾਬ ਦਾ ਪਾਣੀ ਉਹ ਖਰਾਬ ਕਰ ਦੇਣ ਧਰਤੀ ਹੇਠ?
ਮੈਂ ਤਾਂ ਇਹੀ ਚਾਹੁੰਦਾ ਸਰਕਾਰ ਨੂੰ ਵੀ ਜਦੋਂ ਵੀ ਜਿਹੜੀ ਫੈਕਟਰੀ ਜਿੱਥੇ ਵੀ ਲੱਗਦੀ ਆ, ਉਹਦੇ ਘੱਟੋ ਘੱਟ ਵੀ ਹੈ ਉੱਥੇ ਦੇ ਜਿਹੜਾ ਪ੍ਰਸ਼ਾਸਨ ਆ ਉਹਨਾਂ ਦੇ ਐਫੀਡੇਵਿਟ ਲਵੇ ਵੀ ਅਗਰ ਗਲਤੀ ਕਰੀ ਆ, ਤੁਹਾਨੇ NOC ਦਿੱਤੀ ਆ, ਅਗਰ ਗਲਤ ਕੰਮ ਕਰਨਗੇ ਤਾਂ ਉਸੇ ਟਾਈਮ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਇਹ ਨਾ ਹੋਵੇ ਵੀ ਕਿਸੇ ਪ੍ਰਸ਼ਾਸਨ ਦਾ ਜ਼ੋਰ ਪੈ ਗਿਆ ਛੱਡ ਦੇਣਾ, ਉਸੇ ਟਾਈਮ ਇਹਨਾਂ ਨੂੰ ਐਕਸ਼ਨ ਹੋਣਾ ਚਾਹੀਦਾ। ਜੇ ਕਿ ਇਹਦੇ ਫੈਕਟਰੀ ਦੇ ਵਿੱਚ ਪ੍ਰਦੂਸ਼ਣ ਬੋਰਡ ਵਾਲੇ NOC ਨਾ ਦਿੰਦੇ, ਐਕਸ਼ਨ ਲੈਂਦੇ, ਤਾਂ ਇਹ ਐਡੀ ਵੱਡੀ ਗੱਲ ਨਹੀਂ ਹੁੰਦੀ ਸੀ। ਜਿਹੜੇ ਵੀ ਇਹ ਬੋਰ ਨੇ ਜਾਂ ਇਹਨਾਂ ਦੀਆਂ ਮੌਤਾਂ ਹੋ ਗਈਆਂ, ਇਹ ਮੌਤਾਂ ਨਹੀਂ ਹੋ ਸਕਦੀਆਂ ਤੀਆਂ।
ਬਿਲਕੁਲ। ਸੀਐਮ ਭਗਵੰਤ ਸਿੰਘ ਮਾਨ ਦਾ ਜ਼ਿਲ੍ਹਾ ਸੰਗਰੂਰ ਅਤੇ ਸੰਗਰੂਰ ਦੀ ਇਹ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਰਿਪੋਰਟ ਦਿਖਾ ਰਿਹਾ ਹਾਂ ਕਿ ਫੈਕਟਰੀ ਨੇ ਕੈਮੀਕਲ ਵਾਲਾ ਪਾਣੀ ਪੂਰਾ ਧਰਤੀ ਦੇ ਨੀਚੇ ਭਰਤਾ, ਜਿਹਦਾ ਵੱਡਾ ਨੁਕਸਾਨ ਹੋ ਰਿਹਾ, ਤੇ ਹੁਣ ਮੋਟਰਾਂ ਦੇ ਵਿੱਚੋਂ ਦਿਖਾਈਆਂ ਨੇ ਤਸਵੀਰਾਂ ਕਿ ਕੈਮੀਕਲ ਵਾਲਾ ਪਾਣੀ ਹੀ ਆ ਰਿਹਾ। ਨਾਲ ਆ ਸਾਡੇ, ਕੀ ਨਾਮ ਹੈ ਬ੍ਰਦਰ ਆਪਣਾ?
ਮੇਰਾ ਨਾਮ ਸਤਨਾਮ ਸਿੰਘ ਹੈ ਵੀਰ।
ਅੱਛਾ ਸਤਨਾਮ, ਮੰਮੀ ਡੈਡੀ ਦੀ ਡੈਥ ਹੋ ਗਈ ਦੋਨਾਂ ਦੀ?
ਹਾਂਜੀ, ਦੋਨਾਂ ਦੀ ਡੈਥ ਹੋ ਗਈ।
ਅੱਛਾ, ਕਿੰਨਾ ਸਮਾਂ ਹੋ ਗਿਆ?
ਉਹਨਾਂ ਨੂੰ ਘੱਟੋ ਘੱਟ 5 ਸਾਲ ਹੋ ਗਏ ਜੀ, ਤੇ 5 ਸਾਲਾਂ ਨੂੰ ਸਾਨੂੰ ਫਿਰਦਿਆਂ ਨੂੰ ਹੋ ਗਿਆ, ਸਾਨੂੰ ਨਾ ਤਾਂ ਕੋਈ ਇਨਸਾਫ ਮਿਲਦਾ। ਸਾਡੇ ਪੈਸੇ ਵੀ ਉਹਨਾਂ ਦੀ ਬਿਮਾਰੀ ਤੇ ਇਲਾਜ ਤੇ ਬਹੁਤ ਲੱਗ ਚੁੱਕੇ, ਨਾ ਤਾਂ ਕੋਈ ਇਨਸਾਫ ਮਿਲਦਾ ਸਾਨੂੰ।
ਠੀਕ ਹੈ। ਨਹੀਂ, ਕੀ ਪ੍ਰੋਬਲਮ ਕੀ ਹੋਈ ਸੀ ਮੰਮੀ ਡੈਡੀ ਨੂੰ ਤੁਹਾਨੂੰ?
ਤੇ ਉਹਨਾਂ ਦੇ ਲੀਵਰ ਤੇ ਗੁਰਦੇ ਸਾਰੇ ਖਰਾਬ ਹੋ ਗਏ ਸੀ ਪਾਣੀ ਕਾਰਨ। ਜਦੋਂ ਅਸੀਂ ਚੈੱਕਅਪ ਕਰਾਇਆ ਜੀ, ਤੇ ਉਹਨਾਂ ਦਾ ਸਾਰਾ ਲੀਵਰ ਤੇ ਨੀਚਲਾ ਸਿਸਟਮ ਝੜ ਚੁੱਕਿਆ ਸੀ। ਅਸੀਂ ਪਾਣੀ ਦੇ ਟੈਸਟ ਕਰਾਏ, ਡਾਕਟਰ ਨੇ ਕਿਹਾ ਵੀ ਖਰਾਬੀ ਕੀ 'ਚ ਆ। ਅਸੀਂ ਜਦ ਪਾਣੀ ਦੇ ਟੈਸਟ ਕਰਾਇਆ, ਆਹ ਮੋਟਰ ਦਾ ਟੈਸਟ ਕਰਾਇਆ ਵੀ ਇਹ ਮੋਟਰ 'ਚੋਂ ਖਰਾਬ ਨਿਕਲਿਆ ਪਾਣੀ ਸਾਡੇ। ਤੇ ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਕੈਮੀਕਲ ਵਾਲਾ ਪਾਣੀ ਪੀ ਜਾਂਦੇ ਹੋ, ਜਦ ਕਿ ਪਹਿਲਾਂ ਹੀ ਚਿੱਟਾ ਪਾਣੀ ਨਿਕਲਦਾ ਹੁੰਦਾ ਸੀ। ਉਦੋਂ ਤਾਂ ਉਹਨਾਂ ਨੂੰ ਪਤਾ ਨਹੀਂ ਹੁੰਦਾ ਸੀ, ਉਹ ਪਾਣੀ ਪੀ ਗਏ। ਤੇ ਜਦ ਉਹਨਾਂ ਨੂੰ ਪਤਾ ਲੱਗਿਆ ਵੀ ਸਾਨੂੰ ਬਿਮਾਰੀ ਆ, ਉਦੋਂ ਚੈੱਕ ਕਰਾਇਆ, ਇਹ ਕੈਮੀਕਲ ਵਾਲਾ ਪਾਣੀ ਚੈੱਕ ਕਰਾਇਆ, ਇਹ 'ਚ ਨੁਕਸ ਨਿਕਲਿਆ। ਫਿਰ ਜਦ ਅਸੀਂ ਬੋਰ ਕਰਾਇਆ ਇਹ ਡੂੰਘਾ ਤੇ ਇਹ ਲਾਲ ਪਾਣੀ ਨਿਕਲ ਚੁੱਕਿਆ ਉਹ ਤੋਂ।
ਠੀਕ ਹੈ।
ਹਾਂਜੀ।
ਠੀਕ ਹੈ, ਜਾਣੀ ਕਿ ਨੁਕਸਾਨ ਹੋਇਆ ਜਿਹੜਾ ਤੁਹਾਡੇ ਮੰਮੀ ਡੈਡੀ ਦਾ, ਇਹ ਬੋਰ ਨੇ ਕਰਾਇਆ, ਇਹ ਪਾਣੀ ਨੇ ਕਰਵਾਇਆ?
ਹਾਂ ਜੀ, ਪਾਣੀ ਨੇ ਕਰਾਇਆ ਜੀ। ਮੇਰੇ ਬ੍ਰਦਰ ਨੇ ਜੀ, ਉਹਨਾਂ ਦੇ ਵੀ ਮੰਮੀ ਡੈਡੀ ਹੈ ਨਹੀਂ, ਉਹ ਵੀ ਉਰੇ ਖੇਤੀ ਕਰਦੇ ਸੀ।
ਠੀਕ ਹੈ।
ਤੇ ਸਾਡੇ ਪਰਿਵਾਰ ਚੋਂ 4 ਜੀਆਂ ਦੀ ਮੌਤ ਹੋ ਗਈ ਜੀ।
ਓਕੇ, ਠੀਕ ਹੈ।
ਹਾਂਜੀ।
ਵੀਰ ਜੀ, ਵੱਡਾ ਨੁਕਸਾਨ ਹੋਇਆ। ਤੁਸੀਂ ਚਲੋ ਡਿਊਟੀ ਕਰਦੇ ਸੀ, ਤੁਸੀਂ ਫੌਜ 'ਚ ਸੀ ਉਦੋਂ?
ਹਾਂ, ਮੈਂ ਉਦੋਂ ਫੌਜ ਦੇ ਵਿੱਚ ਸੀ, ਮੈਂ 99 'ਚ ਪੈਨਸ਼ਨ ਆਇਆ ਸੀ। ਉਦੋਂ ਬਾਅਦ ਇਹਨਾਂ ਦੀ ਬਿਮਾਰੀ ਦੇ ਮਗਰ ਫਿਰੀ ਗਿਆ, ਉਹ ਭੱਜਦਾ ਰਿਹਾ। ਉਦੋਂ ਬਾਅਦ ਇਹਨਾਂ ਦੀ ਡੈਥ ਹੋ ਗਈ ਜਦ 5-6 ਸਾਲ ਹੋ ਗਏ, ਕਿਉਂਕਿ ਇਹ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਇਹ ਹੌਲੀ ਹੌਲੀ ਅਸਰ ਕਰਦੀਆਂ ਨੇ। ਇਹ ਉਸ ਟਾਈਮ ਕਿ ਨਾ ਇੱਥੇ ਹੀ ਕੰਮ ਕਰਦੇ ਤੇ ਕੰਮ ਕਰਦੇ ਕਰਦੇ ਪਾਣੀ ਪੀ ਲੈਂਦੇ ਤੇ ਇਹ ਪਾਣੀ ਪੀ ਲੈਂਦੇ, ਪਾਣੀ ਪੀਣ ਕਰਕੇ ਕਿ ਨਾ ਉਦੋਂ ਬਾਅਦ ਜਦ ਇਹ ਉਹ ਇਹਨਾਂ ਨੂੰ ਪਤਾ ਨਹੀਂ ਰਹਿੰਦਾ ਸੀ ਪਾਣੀ ਦਾ, ਕਿਉਂਕਿ ਉਦੋਂ ਚਿੱਟਾ ਵਿੱਚ ਕੈਮੀਕਲ ਮਿਲਿਆ ਹੋਇਆ ਸੀ, ਚਿੱਟਾ ਪਾਣੀ ਸੀ। ਇਹ ਤਾਂ 99 ਦੇ ਵਿੱਚ ਆ ਕੇ ਕਿ ਨਾ ਪਾਣੀ ਇੱਕਦਮ ਲਾਲ ਹੋਇਆ। ਇਸ ਕਰਕੇ ਮੈਂ ਤਾਂ ਜਿਉਂਦਾ ਰਹਿ ਗਿਆ ਵੀ ਮੈਂ ਫੌਜ ਦੇ ਵਿੱਚ ਸੀ ਤੇ ਬੱਚੇ ਮੇਰੇ ਪਟਿਆਲੇ ਰੱਖੇ ਹੋਏ ਤੇ ਤਾਂ ਕਰਕੇ ਬਚ ਗਿਆ। ਤੇ ਹੁਣ ਮੈਂ ਪਟਿਆਲੇ ਤੋਂ ਆ ਕੇ ਖੇਤੀਬਾੜੀ ਕਰਨ ਲੱਗਿਆ ਤਾਂ ਇਹਨਾਂ ਦੀ ਇਹ ਹਾਲਤ ਹੋ ਗਈ। ਤਾਂ ਇਹ ਬੱਚਿਆਂ ਦਾ ਦੱਸੋ ਕੀ ਕਸੂਰ ਆ, ਜਿਹੜੇ ਉਹਨਾਂ ਦਾ ਫੈਕਟਰੀ ਵਾਲਿਆਂ ਦਾ ਸੰਤਾਪ ਭੁਗਤ ਰਹੇ ਨੇ, ਇਹਨਾਂ ਬੱਚਿਆਂ ਦਾ ਕੀ ਕਸੂਰ ਆ ਦੱਸੋ? ਉਹ ਤਾਂ ਆਪਣੇ ਬੱਚਿਆਂ ਵਾਸਤੇ ਕਮਾ ਕੇ ਆਪਣਾ ਚੰਗਾ ਪੈਸਾ ਇਕੱਠਾ ਕਰਕੇ ਲੈ ਗਏ ਔਰ ਦੂਸਰੇ ਬੱਚਿਆਂ ਨੂੰ ਫਾਂਸੀ ਦੇ ਗਏ, ਦੂਸਰੇ ਬੱਚੇ ਰੁਲਦੇ ਰਹਿ ਰਹੇ ਨੇ।
ਬਿਲਕੁਲ, ਇਸ ਦੇ ਨਾਲ ਫੈਕਟਰੀ ਸੀ ਅਤੇ ਦੱਸਿਆ ਇਹ ਵੀ ਜਾ ਰਿਹਾ ਕਿ ਫੈਕਟਰੀ ਵਾਲੇ ਫੈਕਟਰੀ ਬੰਦ ਕਰਕੇ ਚਲੇ ਗਏ ਕਿ ਅਸੀਂ ਪਾਣੀ ਪਾਇਆ ਹੋਇਆ, ਸਾਡੇ ਤੇ ਗੱਲ ਆ ਜਾਵੇਗੀ, ਅਤੇ ਫੈਕਟਰੀ ਬੰਦ ਕਰਨ ਤੋਂ ਬਾਅਦ ਇੱਥੇ ਪਰਿਵਾਰਾਂ ਦਾ ਵੱਡਾ ਨੁਕਸਾਨ ਹੋਇਆ। ਸੋ ਇਲਾਕੇ ਦੇ ਕਿਸਾਨ ਵੀ ਮੌਜੂਦ ਨੇ, ਕੁਲਵਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਕੁਲਵਿੰਦਰ ਜੀ, ਕਿਵੇਂ ਦੇਖਦੇ ਹੋ, ਫੈਕਟਰੀਆਂ ਦੀ ਗੱਲ ਆਉਂਦੀ ਆ ਕਿ ਫੈਕਟਰੀਆਂ ਇੰਡਸਟਰੀ ਆਉਣੀ ਬਹੁਤ ਜ਼ਰੂਰੀ ਆ ਸੂਬੇ 'ਚ, ਤਾਂ ਸੂਬੇ ਦਾ ਵਿਕਾਸ ਹੋਊਗਾ, ਪਰ ਇੰਡਸਟਰੀ ਜਦੋਂ ਆਉਂਦੀ ਆ ਫਿਰ ਐਵੇਂ ਦੇ ਕੰਮ ਕਰਦੀ ਆ, ਉਹ 'ਚ ਜ਼ਿੰਮੇਵਾਰ ਕੌਣ ਆ?
ਇਹ 'ਚ ਐਂ ਭਰਾ ਜੀ, ਪਹਿਲਾਂ ਤਾਂ ਮੇਰਾ ਨਾਮ ਕੁਲਵਿੰਦਰ ਸਿੰਘ, ਬੀਕੇਯੂ ਰਾਜੇਵਾਲ ਬਲਾਕ ਪ੍ਰਧਾਨ। ਇੰਡਸਟਰੀ ਜਿਹੜੀ ਆਉਂਦੀ ਆ, ਇੰਡਸਟਰੀ ਵਾਲੇ ਇੱਕ ਤਕਰੀਬਨ ਜਿਹੜੇ ਆਪਣੇ ਰਾਜਨੀਤਿਕ ਲੋਕ ਨੇ ਇੱਕ ਨਾ ਇਹ ਵਪਾਰ ਕਰਨ ਲੱਗ ਗਏ। ਪਹਿਲਾਂ ਇਹ ਸੇਵਾ ਕਰਦੇ ਹੁੰਦੇ ਸੀ। ਜਿੰਨੀਆਂ ਫੈਕਟਰੀਆਂ ਲੱਗ ਰਹੀਆਂ ਨੇ, ਸਾਰਿਆਂ 'ਚ ਰਾਜਨੀਤਿਕ ਲੋਕਾਂ ਦਾ ਸ਼ੇਅਰ ਹੁੰਦਾ, ਕਿਉਂਕਿ ਉਹਨਾਂ ਦੇ ਪ੍ਰੈਸ ਰੇਟ, ਉਹਨਾਂ ਨੂੰ ਨੋ ਡਿਊ ਸਰਟੀਫਿਕੇਟ ਮਿਲ ਜਾਂਦਾ, ਪ੍ਰਦੂਸ਼ਣ ਬੋਰਡ ਵਾਲੇ ਸਰਟੀਫਿਕੇਟ ਦੇ ਦਿੰਦੇ ਨੇ। ਜਿਹੜੀ ਇਹ ਰੰਗ ਵਾਲੀ ਉਰੇ ਮਠਾੜੂ ਕੈਮੀਕਲ ਫੈਕਟਰੀ ਲੱਗੀ ਆ, ਇਹਨਾਂ ਦਾ ਪਹਿਲਾਂ ਹੀ ਕੰਮ ਕੈਮੀਕਲ ਦਾ ਸੀ। ਇੱਥੇ ਡੀਸੀ ਵੀ ਦੇਖਦੇ ਹੋਣਗੇ ਉਸ ਸਮੇਂ ਦੇ। ਉਸ ਸਮੇਂ ਦੇ ਜਿਹੜੇ ਰਾਜਨੀਤਿਕ ਲੋਕ ਤੇ ਉਹਨਾਂ ਦਾ ਵੀ ਆਉਣਾ ਜਾਣਾ ਹੋਣਾ, ਉਹਨਾਂ ਨੂੰ ਇਹ ਤਾਂ ਪਤਾ ਹੀ ਸੀ ਵੀ ਇਹ ਜਿਹੜੀ ਫੈਕਟਰੀ ਆ ਕੈਮੀਕਲ ਵਾਲੀ ਫੈਕਟਰੀ ਆ, ਨੀਚੇ ਇਹਨਾਂ ਦਾ ਵੇਸਟਿੰਗ ਪਾਣੀ ਆ ਜਿਹੜਾ ਕੈਮੀਕਲ ਵੇਸਟ ਨੇ ਉਹ ਧਰਤੀ 'ਚ ਪਾ ਰਹੇ ਨੇ। ਇਹ ਜਿੰਨੀਆਂ ਵੀ ਇਹਨਾਂ ਨੂੰ ਮਤਲਬ ਹਰੇਕ ਸਾਲ ਪ੍ਰਦੂਸ਼ਣ ਬੋਰਡ ਤੋਂ ਵੀ ਇਹਨਾਂ ਨੂੰ ਸਰਟੀਫਿਕੇਟ ਮਿਲਦੇ ਨੇ ਵੀ ਤੁਹਾਡਾ ਪਾਣੀ ਜਿਹੜਾ ਸਿਸਟਮ ਆ ਜੀ ਵਿੱਚ ਠੀਕ ਆ, ਪਰ ਸਰਕਾਰਾਂ ਪੈਸੇ ਲੈ ਕੇ ਇਹੋ ਜਿਹੇ ਗਲਤ ਕੰਮ ਕਰਾਉਂਦੀਆਂ ਨੇ। ਜੇ ਇੰਡਸਟਰੀ ਨਹੀਂ ਲਵਾਉਂਦੇ, ਕਿਸਾਨ ਜਥੇਬੰਦੀਆਂ ਇੰਡਸਟਰੀ ਦਾ ਵਿਰੋਧ ਕਰਦੇ ਨੇ ਤਾਂ ਸਰਕਾਰਾਂ ਇਹ ਦੋਸ਼ ਲਾਉਂਦੀਆਂ ਨੇ ਵੀ ਇਹ ਪੰਜਾਬ ਦੀ ਤਰੱਕੀ ਤੇ ਰਾਜੀ ਨਹੀਂ। ਜਿਹੜੀ ਝੋਨੇ ਦੀ ਪਰਾਲੀ ਨੂੰ ਜਦ ਕਿਸਾਨ ਅੱਗ ਲਾਉਂਦਾ, ਜਿਹੜੀ ਸੈਟਲਾਈਟ ਉਹਨਾਂ ਦੀ ਸਰਕਾਰ ਦੀ ਦੇਖਦੀ ਹੈ ਵੀ ਉੱਥੇ ਧੂੰਆਂ ਨਿਕਲਿਆ, ਜਦੀ ਪਟਵਾਰੀ ਕੰਨ ਕੋ ਕਾਰਾਂ ਲੈ ਕੇ ਭੱਜਦੇ ਨੇ। ਆਹ ਉਹਨਾਂ ਨੂੰ ਮੋਟਰ ਦਾ ਗੰਦਾ ਪਾਣੀ ਕਿਉਂ ਨਹੀਂ ਸੈਟਲਾਈਟ ਰਾਹੀਂ ਦਿਖ ਰਿਹਾ? ਚਾਰ ਜੀਆਂ ਦੀ ਘਰ 'ਚ ਮੌਤ ਹੋ ਗਈ। ਜਦੋਂ ਫੌਜੀ ਸਾਹਿਬ ਬੋਲਦੇ ਨੇ, ਤੁਹਾਨੂੰ ਪਤਾ ਲੱਗਦਾ ਹੋਣਾ ਕੈਮਰੇ ਤੇ, ਇਹ ਵੀ ਪੀੜਤ ਨੇ। ਇਹਨਾਂ ਦਾ ਵੀ ਅੰਦਰੋਂ ਜਿਹੜਾ ਸਿਸਟਮ ਆ ਉਹ ਖਰਾਬ ਆ, ਕਿਉਂਕਿ ਜਦੋਂ ਪਾਣੀ ਕਾਲਾ ਨਿਕਲਣ ਲੱਗ ਗਿਆ, ਹੁਣ ਤਾਂ ਇਹ ਪੀਣ ਤੇ ਸੰਕੋਚ ਕਰਨ ਲੱਗ ਗਏ। ਜਦੋਂ ਪਾਣੀ ਚਿੱਟਾ ਨਿਕਲਦਾ ਸੀ, ਉਦੋਂ ਇਹੀ ਪਾਣੀ ਪੀਂਦੇ ਸੀ। ਸਾਰੇ ਹੀ ਪਰਿਵਾਰ ਪੀੜਤ ਹੋ ਗਿਆ। ਇਲਾਕੇ ਦੇ ਲੋਕ ਨੇ, ਰਸਤੇ ਦੇ ਉੱਪਰ ਮੋਟਰ ਹੈ, ਤੁਸੀਂ ਦੇਖਦੇ ਹੋ, ਜਾਂਦੇ ਆਉਂਦੇ ਲੋਕ ਪਾਣੀ ਪੀ ਲੈਂਦੇ ਸੀ ਜਦੋਂ ਮਤਲਬ ਇਹ ਪਾਣੀ ਚਿੱਟਾ ਸੀ। ਹੁਣ ਤਾਂ ਭਰਾਵੋ ਪਾਣੀ ਨਾਲ ਜਿਹੜਾ ਨੁਕਸਾਨ ਹੋਣਾ ਤੀ ਹੋ ਗਿਆ। ਹੁਣ ਜਿਹੜੀ ਅਗਲੀ ਗੱਲ ਉਹ ਇਹ ਹੈ ਵੀ ਇਹਨਾਂ ਦੀ ਪਾਣੀ ਦੀ ਜਿਹੜਾ ਨੁਕਸਾਨ, ਉਹਦੀ ਭਰਪਾਈ ਕਿਵੇਂ ਹੋਵੇ। ਜੇ ਮਤਲਬ ਜ਼ਿਲ੍ਹੇ ਦੀ ਆਪਾਂ ਗੱਲ ਕਰੀਏ, ਡੀਸੀ ਸਾਹਿਬ ਕੋਲੇ ਇੰਨੇ ਰਾਹਤ ਫੰਡ ਹੁੰਦੇ ਨੇ ਜਿਨ੍ਹਾਂ ਦੀ ਕੋਈ ਗਿਣਤੀ ਮਿਣਤੀ ਨਹੀਂ, ਅਰਬਾਂ ਰੁਪਈਆ ਸਰਕਾਰਾਂ ਕੋਲ ਪਿਆ ਹੁੰਦਾ। ਇਸ ਬਾਈ ਦੀ ਜਿਹੜੀ ਪੈਲੀ ਆ, ਨੇੜਿਓਂ ਦੀ ਨਹਿਰੀ ਪਾਣੀ ਲੰਘ ਰਿਹਾ, ਉਹ ਪਾਣੀ ਦਾ ਪ੍ਰਬੰਧ ਕਰਕੇ ਇਹਦੇ ਖੇਤ ਨੂੰ ਪਾਣੀ ਦਿੱਤਾ ਜਾਵੇ। ਜਦੋਂ ਨਹਿਰ 'ਚੋਂ ਪਾਣੀ ਚੱਕਣਾ, ਜਿਹੜਾ ਇਹਦਾ ਮੋਟਰ ਕਨੈਕਸ਼ਨ ਬਿਜਲੀ ਵਾਲਾ ਲੱਗਿਆ ਹੋਇਆ ਇਹਦੇ ਨਾਮ ਤੇ, ਉਸ ਮੋਟਰ ਕਨੈਕਸ਼ਨ ਰਾਹੀਂ ਇਹ ਨਹਿਰ 'ਚੋਂ ਪਾਣੀ ਚੱਕੇ। ਇਹਨੂੰ ਦੋ ਚੀਜ਼ਾਂ ਦੀ ਪਰਮਿਸ਼ਨ ਡੀਸੀ ਸਾਹਿਬ ਨੂੰ ਦੇਣੀ ਚਾਹੀਦੀ ਆ। ਤੀਜੀ ਗੱਲ ਆ, ਜਿਹੜੇ ਇਹਦੇ ਦੋ ਭਰਾ ਚੜ੍ਹਾਈ ਕਰ ਗਏ, ਉਹਨਾਂ ਦੇ ਬੱਚਿਆਂ ਨੂੰ ਪਹਿਲ ਦੇ ਆਧਾਰ ਤੇ, ਤਰਸ ਦੇ ਆਧਾਰ ਤੇ ਨੌਕਰੀ ਦੇਣੀ ਚਾਹੀਦੀ ਆ, ਕਿਉਂਕਿ ਜਿਹੜੇ ਬੱਚੇ ਦੇ ਅੱਜ 15 16 ਸਾਲ ਦੀ, 18 ਸਾਲ ਦੀ ਉਮਰ 'ਚ ਮਾਂ-ਬਾਪ ਚੱਲ ਜਾਣ, ਉਸ ਬੱਚੇ ਨੇ ਜ਼ਿੰਦਗੀ ਕਿਵੇਂ ਜਿਉਣੀ ਆ? ਬਹੁਤ ਵੱਡਾ ਔਖਾ ਕੰਮ ਆ। ਇਹ ਉਮਰ ਹੁੰਦੀ ਆ ਜਿਹੜੀ ਤਿਲਕਣ ਵਾਲੀ ਆ, ਬੱਚਾ ਕਈ ਵਾਰੀ ਗਲਤ ਰਸਤੇ ਪੈ ਜਾਂਦਾ। ਇਹ ਵੀ ਸਰਕਾਰਾਂ ਦੀ ਗੱਲ ਆ। ਜਿਹੜਾ ਹੁਣ ਪਾਣੀ ਦੀ ਗੱਲ ਆ, ਜੇ ਤਾਂ ਕੁਦਰਤੀ ਪਾਣੀ ਆਵੇ ਫਿਰ ਤਾਂ ਆਪਾਂ ਕਹੀਏ ਵੀ ਪਾਣੀ ਨੇ ਨੁਕਸਾਨ ਕਰਿਆ। ਨੁਕਸਾਨ ਪਾਣੀ ਨੇ ਨਹੀਂ ਕਰਿਆ, ਨੁਕਸਾਨ ਇਹ ਫੈਕਟਰੀ ਨੇ ਕਰਿਆ। ਫੈਕਟਰੀ ਦੇ ਮਾਲਕਾਂ ਨੇ ਜਾਣਬੁੱਝ ਕੇ ਪਾਣੀ ਪਾਇਆ, ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਜਿਹੜਾ ਉਸ ਟਾਈਮ ਦੇ ਰਾਜਨੀਤਿਕ ਲੋਕ ਤੇ ਉਹਨਾਂ ਨੇ ਧਿਆਨ ਨਹੀਂ ਦਿੱਤਾ, ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ। ਪੈਸੇ ਦੀ ਗੇਮ ਤੀ ਲੈ ਕੇ ਪੈਸੇ ਉਹ ਆਪਣੀਆਂ ਜੇਬਾਂ ਭਰਦੇ ਰਹੇ। ਲੋਕ ਨੇ ਜਿਹੜੇ ਅੱਜ ਸੰਤਾਪ ਭੋਗਦੇ ਨੇ। ਫਸਲ ਹੈ ਉਹਨਾਂ ਦੀ 50% ਫਸਲ ਘਟ ਗਈ, ਕਿਉਂਕਿ ਗੰਦਾ ਪਾਣੀ ਆ, ਪਾਣੀ 'ਚ ਖੜ੍ਹ ਨਹੀਂ ਹੁੰਦਾ। ਜਿਹੜੇ ਇਹ ਭਰਾਵੋ ਹੁਣ ਝੋਨਾ ਲੱਗਿਆ ਦਿਖ ਰਿਹਾ, ਜੇ ਆਮ ਝੋਨੇ ਦੀ ਲਵਾਈ 4000 ਤੋਂ 5000 ਰੁਪਇਆ ਕਿੱਲਾ, ਤਾਂ ਜਿਹੜਾ ਗੰਦੇ ਪਾਣੀ 'ਚ ਮਜ਼ਦੂਰ ਝੋਨਾ ਲਾਉਂਦੇ ਨੇ, ਉਹ ਦੁੱਗਣਾ ਰੇਟ ਲੈ ਕੇ ਝੋਨਾ ਲਾਉਂਦੇ ਨੇ। ਫਸਲ ਦਾ ਝਾੜ ਘਟ ਗਿਆ, ਫਸਲ ਤੇ ਜਿਹੜਾ ਖਰਚਾ ਉਹ ਵੱਧ ਗਿਆ, ਕਿਸਾਨ ਜਾਊਗਾ ਕਿੱਥੇ?
ਠੀਕ ਹੈ। ਨਹੀਂ ਵੈਸੇ ਕੁਲਵਿੰਦਰ ਜੀ, ਤੁਸੀਂ ਵੀ ਇਹ ਗੱਲ ਕੀਤੀ ਆ ਕਿ ਪਾਣੀ ਪਹਿਲਾਂ ਸਾਫ਼ ਸੀ ਜਦੋਂ ਇਹਨਾਂ ਦਾ ਪਰਿਵਾਰ ਪੀਂਦਾ ਸੀ, ਦੇਖਣ ਨੂੰ ਸਾਫ਼ ਸੀ। ਹੋ ਸਕਦਾ ਹੁਣ ਆਲੇ ਦੁਆਲੇ ਜਿੰਨੀ ਪੱਤਣ 'ਚ ਪਾਣੀ ਦਾ ਪਾਤਾ, ਆਲੇ ਦੁਆਲੇ ਮੋਟਰਾਂ ਤੇ ਸਾਫ਼ ਪਾਣੀ ਆ ਰਿਹਾ ਹੋਵੇ, ਉਹ 'ਚ ਵੀ ਕੈਮੀਕਲ ਹੋਣ, ਉਹਦਾ ਵੀ ਨੁਕਸਾਨ ਹੋ ਰਿਹਾ ਹੋਵੇ ਇਲਾਕੇ ਦਾ।
ਇਹ ਤਕਰੀਬਨ ਭਰਾ ਜੀ ਜਿੰਨਾ ਫੈਕਟਰੀ ਦੇ ਆਲੇ 3-3 ਕਿੱਲਿਆਂ ਦੀ ਵਾਹੀ ਤੱਕ ਜਿੰਨੇ ਬੋਰ ਸੀ ਪਹਿਲਾਂ, ਸਾਰਿਆਂ ਚੋਂ ਕਾਲਾ ਪਾਣੀ ਆਉਣ ਲੱਗ ਗਿਆ ਸੀ। ਆਲੇ ਦੁਆਲੇ 3-3 4-4 ਕਿੱਲਿਆਂ ਦੀ ਵਾਹੀ ਫਸਲ ਹੈ ਜਿਹੜੀ ਧਰਤੀ ਤੋਂ ਸੜਨ ਲੱਗ ਗਈ ਸੀ।
ਉਹ ਜਦੋਂ ਫੈਕਟਰੀ ਚੱਲਦੀ ਸੀ, ਪਾਣੀ ਕਰਕੇ ਨਾ ਸੜਨ ਲੱਗ ਗਈ। ਜਦੋਂ ਫੈਕਟਰੀ ਬੰਦ ਕਰਕੇ ਭੱਜ ਗਿਆ, ਉਦੋਂ ਬਾਅਦ ਲੋਕਾਂ ਨੂੰ ਪਤਾ ਲੱਗਿਆ ਜਦੋਂ ਫਸਲ ਸੜਨ ਲੱਗ ਗਈ। ਕੁਝ ਲੋਕਾਂ ਨੇ ਤਾਂ ਬੋਰ ਪਿੱਛੇ ਹਟਵੇਂ ਕਰਾਤੇ। ਅਸੀਂ ਤਕਰੀਬਨ ਖੇਤੀ ਕਰਨ ਵਾਲੇ ਪੇਂਡੂ ਜੱਟ ਹਾਂ, ਬਾਹਲਾ ਚੈੱਕ ਚੁੱਕ ਕਰਨ 'ਚ ਵਿਸ਼ਵਾਸ ਨਹੀਂ ਕਰਦੇ। ਜਦੋਂ ਕੋਈ ਵਖਤ ਪੈਂਦਾ, ਜਦੋਂ ਕੋਈ ਬਿਮਾਰੀ ਆ ਕੇ ਘੇਰ ਲੈਂਦੀ ਆ, ਫੇਰ ਪਾਣੀ ਦਾ ਲੈਵਲ ਚੈੱਕ ਕਰਦੇ ਆ। ਹੋ ਸਕਦਾ ਨੇੜੇ ਵਾਲੇ ਬੋਰਾਂ 'ਚ ਅਜੇ ਵੀ ਜ਼ਹਿਰ ਆਉਂਦੀ ਹੋਵੇ। ਪਾਣੀ ਦੇਖਣ ਨੂੰ ਚਿੱਟਾ ਲੱਗਦਾ, ਪਰ ਹੋ ਸਕਦਾ ਉਹ 'ਚ ਕੈਮੀਕਲ ਆਉਂਦੇ ਹੋਣ। ਇਹ ਤਾਂ ਸਰਕਾਰ ਨੂੰ ਚਾਹੀਦਾ, ਜਦੋਂ ਸਰਕਾਰ ਨੂੰ ਸਿਗਨਲ ਮਿਲ ਗਿਆ ਵੀ ਨੇੜੇ ਦੀਆਂ ਦੋ ਮੋਟਰਾਂ 'ਚ, ਚਾਰ ਮੋਟਰਾਂ 'ਚ ਪਾਣੀ ਕਾਲਾ ਆਉਂਦਾ, ਤੇ ਆਲੇ ਦੁਆਲੇ ਦੀਆਂ ਘੱਟੋ ਘੱਟ 5-7 ਕਿੱਲਿਆਂ ਦੀ ਵਾਹੀ 'ਚ ਜਿੰਨੀਆਂ ਮੋਟਰਾਂ ਨੇ, ਸਰਕਾਰ ਨੂੰ ਉਹਦਾ ਪਾਣੀ ਚੈੱਕ ਕਰਾਉਣਾ ਚਾਹੀਦਾ। ਜਿਹੜੇ ਪਾਣੀਆਂ 'ਚ ਜ਼ਹਿਰੀਲੇ ਤੱਤ ਆਉਂਦੇ ਨੇ, ਸਰਕਾਰ ਉਹਨਾਂ ਨੂੰ ਆਪਣੇ ਖਰਚੇ ਤੇ ਨਵੇਂ ਬੋਰ ਪਾਸੇ ਆਸੇ ਕਰਕੇ, ਜੇ ਉੱਥੇ ਨਹੀਂ ਬੋਰ ਚੱਲਦਾ ਤਾਂ ਦੂਜੇ ਖੇਤਾਂ 'ਚ ਕਰਕੇ ਪਾਈਪਲਾਈਨ ਪਾ ਕੇ ਸਰਕਾਰ ਕਿਸਾਨਾਂ ਨੂੰ ਦੇਵੇ। ਸਰਕਾਰ ਦਾ ਕਸੂਰ ਨਹੀਂ। ਕਰੋੜਾਂ ਰੁਪਈਆ ਫੈਕਟਰੀ ਤੋਂ ਟੈਕਸ ਆ ਜਿਹੜਾ ਸਰਕਾਰ ਨੇ ਲਿਆ, ਕਰੋੜਾਂ ਰੁਪਈਆ ਫੈਕਟਰੀ ਦਾ ਮਾਲਕ ਕਮਾ ਕੇ ਤੁਰ ਗਿਆ, ਕਿਸਾਨਾਂ ਦਾ ਤਾਂ ਕੋਈ ਕਸੂਰ ਨਹੀਂ। ਇੱਥੇ ਅਸੀਂ ਪਹਿਲਾਂ ਸਾਡੇ ਕੋਲ ਉਰੇ ਪ੍ਰਦੂਸ਼ਣ ਬੋਰਡ ਵਾਲੇ ਵੀ ਆਉਂਦੇ, GNT ਵਾਲੇ ਵੀ ਆਉਂਦੇ ਰਹੇ, ਜਿਹੜੇ ਪਾਣੀ ਦਾ ਚੈੱਕ ਸੈਂਪਲ ਭਰਦੇ ਸੀ। ਉਹ ਭਰਾਵੋ ਆਉਂਦੇ ਨੇ, ਮਤਲਬ ਬਾਈ ਜਿਵੇਂ ਫੌਜੀ ਸਾਹਿਬ ਦੱਸਦੇ ਸੀ, 15-20 ਸਾਲ ਤੋਂ ਆਉਂਦੇ ਨੇ, ਪਾਣੀ ਦਾ ਸੈਂਪਲ ਲੈ ਕੇ ਤੁਰ ਜਾਂਦੇ। ਜਦੋਂ ਉਹਨਾਂ ਨਾਲ ਗੱਲ ਕਰਦੇ ਆ ਜਾਂ DC ਸਾਹਿਬ ਨਾਲ ਗੱਲ ਕਰਦੇ ਆ, ਉਹ ਕਹਿੰਦੇ ਜੀ ਅਸੀਂ ਇਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਸੀਜ਼ ਕਰਦੇ ਆ। ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕਰਨ ਨਾਲ ਬਾਈ ਨੂੰ ਤਾਂ ਕੁਝ ਨਹੀਂ ਹੋਇਆ। ਜਾਂ ਤਾਂ DC ਸਾਹਿਬ ਐਫੀਡੇਵਿਟ ਦੇ ਕੇ ਦੇਣ ਇਹ ਵੀ ਜਿਹੜੀਆਂ ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਸੀਜ਼ ਕਰਦੇ ਆ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਦੇਵਾਂਗੇ। ਜੇ ਸਰਕਾਰ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕਰਕੇ ਰੱਖਤੀਆਂ, ਸਰਕਾਰ ਬਦਲ ਜੂਗੀ, ਹੋਰ ਕੋਈ ਆ ਕੇ ਉਹਨਾਂ ਨੂੰ ਕਲੀਨ ਚਿੱਟ ਦੇ ਦੂਗਾ, ਪੈਸੇ ਦੀ ਤਾਂ ਗੇਮ ਹੈ। ਜੇ ਇਹਨਾਂ ਬਾਈਆਂ ਦਾ ਕੀ ਫਾਇਦਾ ਕਰ ਰਹੀ ਹੈ ਸਰਕਾਰ, ਉਹ ਦੱਸੇ। ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕਰਨ ਨਾਲ ਸਾਨੂੰ ਕੁਝ ਨਹੀਂ ਮਿਲਦਾ। ਉਹ ਜਿਹੜਾ ਮਠਾੜੂ ਕੈਮੀਕਲ ਵਾਲੀ ਜਗ੍ਹਾ ਸੀ, ਉਹ ਇੱਥੋਂ ਵੇਚ ਕੇ ਚਲਾ ਗਿਆ, ਦੂਜੇ ਬੰਦੇ ਨੇ ਕਿਸੇ ਨੇ ਉਹ ਪ੍ਰਾਪਰਟੀ ਖਰੀਦ ਲਈ। ਅੱਜ ਜੇ ਸੀਜ਼ ਕਰਦੇ ਨੇ, ਉਹ ਵੀ ਕਿਸੇ ਹੋਰ ਦਾ ਨੁਕਸਾਨ ਹੈ, ਜਦ ਕਿ ਉਸ ਬੰਦੇ ਨੂੰ ਫੜ ਕੇ ਉਹਦੀਆਂ ਜਿੰਨੀਆਂ ਪ੍ਰਾਪਰਟੀਆਂ ਨੇ ਉਹ ਵੇਚ ਕੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਭਰਪਾਈ ਕਰਨੀ ਚਾਹੀਦੀ ਹੈ।
ਠੀਕ ਹੈ, ਬਿਲਕੁਲ ਜੀ। ਸੋ ਇਹ ਖਤਰਨਾਕ ਪਾਣੀ ਆ, ਖਤਰਨਾਕ ਕੈਮੀਕਲ ਵਾਲੀ ਫੈਕਟਰੀ ਇੱਥੇ ਨਾਲ ਸੀ। ਉਸ ਤੋਂ ਬਾਅਦ ਧਰਤੀ ਦਾ ਹੇਠਲਾ ਪਾਣੀ ਗੰਧਲਾ ਕਰਤਾ ਅਤੇ ਕਿਸਾਨ ਕਹਿ ਰਹੇ ਨੇ ਕਿ ਜਾਨੀ ਨੁਕਸਾਨ ਪਰਿਵਾਰ ਦਾ ਕਰ ਦਿੱਤਾ ਹੈ ਅਤੇ ਆਲੇ ਦੁਆਲੇ ਹੋਰ ਵੀ ਮੋਟਰਾਂ 'ਚ ਕੈਮੀਕਲ ਦਾ ਪਾਣੀ ਆ ਰਿਹਾ। ਹੋ ਸਕਦਾ ਕਿ ਆਲੇ ਦੁਆਲੇ ਜਿਹੜੇ ਬੋਰਾਂ 'ਚ ਪਾਣੀ ਦੇਖਣ ਨੂੰ ਸਾਫ਼ ਹੋਵੇ, ਉੱਥੇ ਵੀ ਕੈਮੀਕਲ ਹੋਵੇ। ਸੋ ਵੱਡਾ ਨੁਕਸਾਨ ਆ ਤੇ ਪੰਜਾਬ ਸਰਕਾਰ ਨੂੰ ਕਿਸਾਨ ਅਪੀਲ ਕਰਦੇ ਨੇ ਕਿ ਕਿਸਾਨ ਦਾ ਕੀ ਕਸੂਰ ਸੀ? ਫੈਕਟਰੀ ਵਾਲੇ ਨੇ ਆਪਣੇ ਕਰੋੜਾਂ ਰੁਪਏ ਬਣਾਏ ਅਤੇ ਦੂਜੇ ਪਾਸੇ ਸਰਕਾਰ ਨੇ ਟੈਕਸ ਲਿਆ ਅਤੇ ਇਸ ਕਿਸਾਨ ਦਾ ਕੀ ਕਸੂਰ ਸੀ ਜਿਸ ਦਾ ਇੱਕ ਜਾਨੀ ਨੁਕਸਾਨ ਹੋ ਗਿਆ? ਪਰਿਵਾਰਕ ਮੈਂਬਰ ਇਸ ਦੁਨੀਆ ਤੋਂ ਕੈਮੀਕਲ ਵਾਲਾ ਪਾਣੀ ਪੀ ਕੇ ਚਲੇ ਗਏ। ਸੋ ਖਬਰ ਤੁਹਾਨੂੰ ਦਿਖਾਈ ਆ, ਖਬਰ ਪਿੰਡ ਆਲੋ ਅਰਖ ਦੀ ਆ। ਨਾਭਾ ਤੋਂ ਭਵਾਨੀਗੜ੍ਹ ਰੋਡ ਦੇ ਬਿਲਕੁਲ ਉੱਪਰ ਇਹ ਕੈਮੀਕਲ ਵਾਲੀ ਮੋਟਰ ਆ ਜੋ ਫੈਕਟਰੀ ਦੇ ਬਿਲਕੁਲ ਨਜ਼ਦੀਕ ਸੀ। ਜੋ ਮੰਗ ਕਰ ਰਹੇ ਨੇ ਕਿ ਸਰਕਾਰ ਸਾਡੀ ਸਾਰ ਲਵੇ। ਪੋਲਿਊਸ਼ਨ ਬੋਰਡ ਬਹੁਤ ਵਾਰ ਆਇਆ ਪਰ ਕੁਝ ਵੀ ਨਹੀਂ ਕੀਤਾ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.